ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਸ਼ਹੀਦੀ ਦਿਹਾੜਾ ਸੰਗਤਾਂ ਦੇ ਵੱਲੋਂ ਬੜੇ ਸ਼ਰਧਾ ਸਤਿਕਾਰ ਦੇ ਨਾਲ ਵੱਖ-ਵੱਖ ਥਾਵਾਂ ਤੇ ਮਨਾਇਆ ਗਿਆ। ਇਸੇ ਕੜੀ ਦੇ ਤਹਿਤ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੌਮ ਦੇ ਨਾਮ ਤੇ ਸੰਦੇਸ਼ ਸਾਂਝਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅੱਜ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ ਤੇ ਗੁਰੂ ਸਾਹਿਬ ਨੇ ਹਿੰਦੂ ਧਰਮ ਦੀ ਰਾਖੀ ਕਰਦੇ ਹੋਏ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਆਪਣੀ ਸ਼ਹਾਦਤ ਦਿੱਤੀ ਸੀ ਅਤੇ ਪੂਰੀ ਦੁਨੀਆ ਦੇ ਵਿੱਚ ਇੱਕ ਵੱਖਰੀ ਮਿਸਾਲ ਪੈਦਾ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਦੇ ਦਿਨ ਸੰਗਤਾਂ ਨੂੰ ਵੱਡੀ ਗਿਣਤੀ ਦੇ ਵਿੱਚ ਆਪਣੇ ਨਜ਼ਦੀਕੀ ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੋਣਾ ਚਾਹੀਦਾ ਹੈ ਤੇ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਹਰੇਕ ਨੂੰ ਚੱਲਣਾ ਚਾਹੀਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਗਤਾਂ ਇਸ ਵਕਤ ਵੱਡੀ ਗਿਣਤੀ ਵਿੱਚ ਵੱਖ-ਵੱਖ ਗੁਰੂ ਧਾਮਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ, ਸ਼ਰਧਾ ਦਾ ਪ੍ਰਗਟਾਵਾ ਕਰ ਰਹੀਆਂ ਨੇ। ਉੱਥੇ ਹੀ ਦੂਜੇ ਪਾਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਸ਼ਹੀਦੀ ਦਿਹਾੜੇ ਮੌਕੇ ਤੇ ਨਤਮਸਤਕ ਹੁੰਦੀਆਂ ਨਜ਼ਰ ਆਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਹਿੰਦੂ ਧਰਮ ਦੇ ਤਿਲਕ, ਜੰਝੂ, ਧੋਤੀ, ਟੋਪੀ, ਬੋਦੀ ਆਦਿ ਨੂੰ ਬਚਾਉਣ ਵਾਸਤੇ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਜਾ ਕੇ ਸ਼ਹਾਦਤ ਪ੍ਰਾਪਤ ਕੀਤੀ। ਤਿਨਾਂ ਸਤਿਗੁਰਾਂ ਦਾ ਅੱਜ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਦੁਨੀਆ ਦੇ ਕਿਸੇ ਵੀ ਇਤਿਹਾਸ ਵਿੱਚ, ਸਮਾਜ ਦੇ ਕਿਸੇ ਵੀ ਇਤਿਹਾਸ ਵਿੱਚ ਇਹ ਜਿਹੜੀ ਮਿਸਾਲ ਹੈ, ਇਹ ਇੱਕ ਅਦੁੱਤੀ ਹੈ। ਇਹਦੇ ਨਾਲ ਦੀ ਜਿਹੜੀ ਸ਼ਹਾਦਤ ਹੈ, ਇਹਦੇ ਨਾਲ ਦੀ ਜਿਹੜੀ ਕੁਰਬਾਨੀ ਹੈ, ਜਿਹੜੀ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ, ਦੂਜੇ ਧਰਮ ਨੂੰ ਬਚਾਉਣ ਵਾਸਤੇ ਕਿਸੇ ਦੂਜੇ ਧਰਮ ਦੇ ਰਹਿਬਰ ਨੇ ਆਪਣੀ ਕੁਰਬਾਨੀ ਦਿੱਤੀ ਹੋਵੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਕਰਦਿਆਂ ਹੋਇਆਂ ਸਤਿਗੁਰਾਂ ਦੇ ਚਰਨਾਂ ਤੇ ਸੀਸ ਝੁਕਾਈਏ, ਸਤਿਗੁਰਾਂ ਦੀ ਬਾਣੀ ਦਾ ਜਾਪ ਕਰੀਏ ਔਰ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ?
ਅੱਜ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਮਨੁੱਖਤਾ ਦੇ ਇਤਿਹਾਸ ਦੇ ਵਿੱਚ ਲਾਮਿਸਾਲ, ਬੇਮਿਸਾਲ ਸ਼ਹਾਦਤ ਹੈ, ਅਦੁੱਤੀ ਸ਼ਹਾਦਤ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਲਈ, ਧਾਰਮਿਕ ਅਧਿਕਾਰਾਂ ਲਈ ਆਪਣੀ ਮਹਾਨ ਸ਼ਹਾਦਤ ਦਿੱਤੀ ਹੈ, ਕਿਉਂਕਿ ਉਸ ਵਕਤ ਹਕੂਮਤ ਵੱਲੋਂ ਜੋ ਮੁਗਲ ਸਾਮਰਾਜ ਇਸ ਧਰਤੀ ਦੇ ਉੱਤੇ ਛਾਇਆ ਹੋਇਆ ਸੀ ਤੇ ਲਗਾਤਾਰ ਹੀ ਧਾਰਮਿਕ ਅਧਿਕਾਰ ਜਿਹੜੇ ਆ ਉਹ ਖੋਹ ਰਿਹਾ ਸੀ, ਖਾਸ ਤੌਰ ਦੇ ਉੱਤੇ ਹਿੰਦੂਆਂ ਦੇ ਜਨੇਊ ਲੁਹਾਏ ਜਾ ਰਹੇ ਸੀ, ਪੂਜਾ ਪਾਠ ਤੋਂ ਵਰਜਿਤ ਕੀਤਾ ਜਾ ਰਿਹਾ ਸੀ। ਐਸੇ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਧਾਰਮਿਕ ਅਧਿਕਾਰਾਂ ਦੀ ਸੁਰੱਖਿਆ ਵਾਸਤੇ, ਮਨੁੱਖੀ ਅਧਿਕਾਰਾਂ ਦੀ ਸੁਰੱਖਿਆ ਵਾਸਤੇ ਆਵਾਜ਼ ਬੁਲੰਦ ਕੀਤੀ, ਜਿਨ੍ਹਾਂ ਸਦਕਾ ਉਹਨਾਂ ਨੂੰ ਸ਼ਹਾਦਤ ਜਿਹੜੀ ਹੈ ਉਹ ਪ੍ਰਾਪਤ ਕਰਨੀ ਪਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਹਮੇਸ਼ਾ ਯਾਦ ਰੱਖੀ ਜਾਣ ਵਾਲੀ ਹੈ। ਆਪਣੇ ਧਰਮ, ਆਪਣੇ ਅਕੀਦੇ, ਆਪਣੇ ਪਰਿਵਾਰ, ਆਪਣੇ ਦੇਸ਼, ਆਪਣੀ ਕੁੱਲ, ਆਪਣੇ ਵੰਸ਼ ਲਈ ਹਰ ਕੋਈ ਲੜਦਾ ਹੈ, ਹਰ ਕੋਈ ਮਰਦਾ ਹੈ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਮਨੁੱਖੀ ਅਧਿਕਾਰਾਂ ਤੇ ਧਾਰਮਿਕ ਅਧਿਕਾਰਾਂ ਲਈ ਜਿਹੜਾ ਹੈ ਆਪਣੀ ਸ਼ਹਾਦਤ ਦਿੱਤੀ ਹੈ। ਇਹ ਇੱਕ ਬੇਮਿਸਾਲ, ਲਾਮਿਸਾਲ ਸ਼ਹਾਦਤ ਹੈ ਔਰ ਹਮੇਸ਼ਾ ਸਾਡੇ ਦਿਲਾਂ ਦੇ ਉੱਤੇ ਇਹ ਸ਼ਹਾਦਤ ਉਕਰੀ ਰਹੇਗੀ। ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੀ ਇਹ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਗਿਆ, ਬੇਅੰਤ ਸੰਗਤਾਂ ਨੇ ਹਾਜ਼ਰੀ ਭਰੀ ਹੈ। ਮੈਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਜਥੇਬੰਦੀਆਂ ਦੇ ਦਿੱਲੀ ਕੂਚ ਨੂੰ ਲੈ ਕੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਕੈਬਨਿਟ ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕਰਵਾਉਣ ਦੇ ਭਰਪੂਰ ਯਤਨ ਕੀਤੇ, ਪਰ ਕੇਂਦਰ ਸਰਕਾਰ ਜਿਹੜੀ ਹੈ ਉਹ ਟੱਸ ਤੋਂ ਮਸ ਨਹੀਂ ਹੋਈ। ਕੈਬਨਿਟ ਮੰਤਰੀ ਨੇ ਕਿਹਾ ਹੈ ਕਿ ਜਿੱਥੇ ਹਰਿਆਣਾ ਸਰਕਾਰ ਦੇ ਉੱਤੇ ਤੰਜ ਕੱਸਦਿਆਂ ਕਿਹਾ ਹੈ ਕਿ ਉਹਨਾਂ ਨੇ ਕੇਂਦਰ ਨੂੰ ਨਸੀਹਤ ਦਿੰਦਿਆਂ ਕਿਹਾ ਕਿ ਕਿਸਾਨ ਦੇਸ਼ ਦਾ ਅੰਨਦਾਤਾ ਹੈ ਤੇ ਕਿਸਾਨਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਆ ਕੇਂਦਰ ਦੇ ਵੱਲੋਂ ਕੀਤਾ ਜਾ ਰਿਹਾ ਤੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ, ਕਿਉਂਕਿ ਦਿੱਲੀ ਦੇਸ਼ ਦੀ ਰਾਜਧਾਨੀ ਹੈ ਤੇ ਕਿਸਾਨਾਂ ਨੂੰ ਦਿੱਲੀ ਸ਼ਾਂਤੀਪੂਰਵਕ ਤਰੀਕੇ ਨਾਲ ਜਾਣ ਦਾ ਪੂਰਾ ਹੱਕ ਹੈ, ਪਰੰਤੂ ਹਰਿਆਣਾ ਅਤੇ ਕੇਂਦਰ ਦੀ ਸਰਕਾਰ ਜਿਹੜੀ ਹੈ ਕਿਸਾਨਾਂ ਨੂੰ ਪੈਦਲ ਮਾਰਚ ਕਰਨ ਤੋਂ ਵੀ ਰੋਕ ਰਹੀ ਹੈ, ਜਿਸ ਕਰਕੇ ਤਲਖੀ ਵੱਧ ਸਕਦੀ ਹੈ, ਮਾਹੌਲ ਤਣਾਅਪੂਰਨ ਵੀ ਹੋਇਆ ਹੈ ਅਤੇ ਇਸ ਦਾ ਜ਼ਿੰਮੇਵਾਰ ਜਿਹੜਾ ਉਹ ਕੇਂਦਰ ਸਰਕਾਰ ਨੂੰ ਠਹਿਰਾਇਆ ਗਿਆ ਹੈ।
ਅੱਜ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਹੈ ਕਿ ਉਹ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਪੀਸਫੁਲ ਮਾਰਚ, ਸ਼ਾਂਤੀਪੂਰਵਕ ਮਾਰਚ ਹੈ ਜਿਹੜਾ ਉਹ ਸ਼ੁਰੂ ਕਰਨਗੇ। ਕਾਫੀ ਲੰਬੇ ਸਮੇਂ ਤੋਂ, ਤਕਰੀਬਨ 10 ਮਹੀਨਿਆਂ ਤੋਂ ਉਹ ਸ਼ੰਭੂ ਔਰ ਖਨੌਰੀ ਬਾਰਡਰਾਂ ਦੇ ਉੱਪਰ ਪੰਜਾਬ ਦੇ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਸਾਥੀ ਨੇ ਜਿਹੜੇ ਉਹ ਬੈਠੇ ਨੇ। ਕੋਸ਼ਿਸ਼ਾਂ ਪੰਜਾਬ ਸਰਕਾਰ ਨੇ ਬਹੁਤ ਕੀਤੀਆਂ ਕਿ ਬੈਠ ਕੇ ਇਹਨਾਂ ਕਿਸਾਨ ਵੀਰਾਂ ਦਾ ਜੋ ਮਸਲਾ ਹੈ ਉਹ ਕੇਂਦਰ ਸਰਕਾਰ ਦੇ ਨਾਲ ਹੱਲ ਕੀਤਾ ਜਾਵੇ, ਪਰ ਕੇਂਦਰ ਸਰਕਾਰ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਸਰਕ ਰਹੀ ਹੈਗੀ। ਹੁਣ ਪਿਛਲੇ ਦਿਨੀ ਪਹਿਲਾਂ ਇਹ ਕਿਹਾ ਗਿਆ ਕਿ ਇਹ ਜਥੇਬੰਦੀਆਂ ਪੈਦਲ ਮਾਰਚ ਨੇ ਜਿਹੜੇ ਉਹ ਦਿੱਲੀ ਵੱਲ ਕਰ ਸਕਦੀਆਂ ਨੇ, ਪਰ ਕੱਲ ਪਤਾ ਲੱਗਿਆ ਕਿ ਹਰਿਆਣਾ ਗਵਰਨਮੈਂਟ ਨੇ ਪ੍ਰੋਹਿਬਿਟਿਵ ਆਰਡਰਸ ਨੇ ਜਿਹੜੇ ਉਹ ਲਗਾ ਦਿੱਤੇ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਪੈਦਲ ਮਾਰਚ ਕਰਨ ਤੋਂ ਵੀ ਰੋਕਿਆ ਜਾ ਰਿਹਾ ਹੈ। ਮੈਂ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ ਉਚੇਚੇ ਤੌਰ ਤੇ ਇਹ ਬੇਨਤੀ ਕਰਨੀ ਚਾਹੂੰਗਾ, ਅਪੀਲ ਕਰਨੀ ਚਾਹੂੰਗਾ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ, ਅੰਨਦਾਤਾ ਨੇ, ਉਹਨਾਂ ਨੇ ਹੀ ਲੰਬਾ ਸਮਾਂ ਦੇਸ਼ ਦਾ ਪੇਟ ਹੈ ਜਿਹੜਾ ਉਹ ਭਰਿਆ। ਉਹਨਾਂ ਦੇ ਨਾਲ ਇਸ ਤਰੀਕੇ ਦਾ ਮਤਰੇਈ ਮਾਂ ਵਾਲਾ ਸਲੂਕ ਕਰਨਾ ਉਹ ਜਾਇਜ਼ ਨਹੀਂ ਹੈ। ਬੈਠ ਕੇ ਕੇਂਦਰ ਸਰਕਾਰ ਨੂੰ ਮਸਲਾ ਹੱਲ ਕਰਨਾ ਚਾਹੀਦਾ ਹੈ। ਪੀਸਫੁਲ ਪ੍ਰੋਟੈਸਟ ਮਾਰਚ ਨੂੰ ਵੀ ਜੇ ਕੇਂਦਰ ਸਰਕਾਰ ਜਾਂ ਹਰਿਆਣਾ ਪੁਲਿਸ ਰੋਕੇਗੀ ਤੇ ਫਿਰ ਕਨਫਲਿਕਟ ਹੋਣ ਦੇ, ਝਗੜਾ ਹੋਣ ਦੇ, ਕੋਈ ਤਲਖੀ ਹੋਣ ਦੇ ਚਾਂਸਸ ਨੇ ਜਿਹੜੇ ਉਹ ਵੱਧਦੇ ਨੇ। ਸੋ ਮੇਰੀ ਕੇਂਦਰ ਵਾਲਿਆਂ ਨੂੰ, ਬੀਜੇਪੀ ਵਾਲਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਤੁਸੀਂ ਇਸ ਤਰੀਕੇ ਦਾ ਵਿਵਹਾਰ ਹੈ ਜਿਹੜਾ ਉਹਨਾਂ ਨਾਲ ਨਾ ਕਰੋ। ਦਿੱਲੀ ਦੇਸ਼ ਦੀ ਰਾਜਧਾਨੀ ਹੈ ਤੇ ਦੇਸ਼ ਦੇ 140 ਕਰੋੜ ਲੋਕਾਂ ਨੂੰ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਾਣ ਦਾ ਪੂਰਾ ਹੱਕ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਇਹ ਵਤੀਰਾ ਛੱਡੋ, ਕਿਸਾਨ ਜਥੇਬੰਦੀਆਂ ਦੇ ਨਾਲ ਬੈਠੋ ਔਰ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਹੈਗੀਆਂ ਉਹਨਾਂ ਨੂੰ ਹੱਲ ਕਰੋ। ਜੇ ਨਹੀਂ ਹੱਲ ਕਰਦੇ ਹੋ, ਕਨਫਰੰਟੇਸ਼ਨ ਦੇ ਵਿੱਚ ਹਰਿਆਣਾ ਪੁਲਿਸ ਪੈਂਦੀ ਹੈ ਤੇ ਫਿਰ ਤਲਖੀ ਵਧੇਗੀ, ਜਿਹਦੇ ਨਾਲ ਮਾਹੌਲ ਖਰਾਬ ਹੋਏਗਾ, ਜਿਹੜਾ ਕਿ ਨਾ ਆਮ ਆਦਮੀ ਪਾਰਟੀ ਔਰ ਨਾ ਪੰਜਾਬ ਸਰਕਾਰ ਬਿਲਕੁਲ ਨਹੀਂ ਚਾਹੁੰਦੀ ਹੈਗੀ। ਸੋ ਕਿਰਪਾ ਕਰਕੇ ਮੋਦੀ ਸਾਹਿਬ ਔਰ ਬੀਜੇਪੀ, ਕੇਂਦਰ ਸਰਕਾਰ ਇਸ ਮਸਲੇ ਵੱਲ ਇਮੀਡੀਏਟ ਧਿਆਨ ਦੇਣ ਤੇ ਇਹਨੂੰ ਰਲ ਮਿਲ ਕੇ ਬੈਠ ਕੇ ਅਕ੍ਰੋਸ ਦਾ ਟੇਬਲ ਹੱਲ ਕਰਨ।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਜ਼ਿਲ੍ਹੇ ਦੇ ਵਿੱਚ ਬਣ ਰਹੇ ਸਰਕਟ ਹਾਊਸ ਦੇ ਕੰਮ ਦਾ ਜਾਇਜ਼ਾ ਲਿੱਤਾ ਹੈ ਅਤੇ ਇਹ ਸਰਕਟ ਹਾਊਸ 12.50 ਕਰੋੜ ਦੀ ਲਾਗਤ ਦੇ ਨਾਲ ਤਿਆਰ ਕੀਤਾ ਜਾ ਰਿਹਾ, ਜੋ ਕਿ ਅਪ੍ਰੈਲ ਮਹੀਨੇ ਦੇ ਵਿੱਚ ਜਨਤਾ ਦੇ ਸਪੁਰਦ ਕੀਤਾ ਜਾਵੇਗਾ। ਜ਼ਿਲ੍ਹਾ ਪਠਾਨਕੋਟ ਦੇ ਵਿੱਚ ਤਿੰਨ ਵਿਧਾਨ ਸਭਾ ਹਲਕੇ ਨੇ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਲਗਾਤਾਰ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ ਅਤੇ ਉਹਨਾਂ ਦੇ ਵਿੱਚੋਂ ਹੀ ਇੱਕ ਜ਼ਿਲ੍ਹਾ ਪਠਾਨਕੋਟ ਦਾ ਸਰਕਟ ਹਾਊਸ ਵੀ ਹੈ, ਜਿਸ ਦਾ ਕੁਝ ਮਹੀਨੇ ਪਹਿਲਾਂ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਵਿਕਾਸ ਕਾਰਜ ਨਿਰੰਤਰ ਜਾਰੀ ਹੈ। ਸਰਕਟ ਹਾਊਸ ਦਾ ਕੰਮ 70% ਕਰੀਬ ਪੂਰਾ ਹੋ ਚੁੱਕਿਆ ਹੈ। ਕੈਬਨਿਟ ਮੰਤਰੀ ਦੇ ਵੱਲੋਂ ਇਸ ਸਰਕਟ ਹਾਊਸ ਦਾ ਦੌਰਾ ਕਰਕੇ ਕੰਮਾਂ ਦਾ ਜਾਇਜ਼ਾ ਲਿੱਤਾ ਗਿਆ ਹੈ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਜ਼ਿਲ੍ਹਾ ਪਠਾਨਕੋਟ ਵਿਖੇ ਜਦ ਵੀ ਕੋਈ ਵੀਆਈਪੀ ਆਉਂਦਾ ਸੀ ਤਾਂ ਉਹਨਾਂ ਨੂੰ ਠਹਿਰਾਉਣ ਦੇ ਲਈ ਪ੍ਰਸ਼ਾਸਨ ਨੂੰ ਵੱਖੋ-ਵੱਖ ਉਪਰਾਲੇ ਕਰਨੇ ਪੈਂਦੇ ਸੀ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਇੱਕ ਸਰਕਟ ਹਾਊਸ ਤਿਆਰ ਕੀਤਾ ਜਾ ਰਿਹਾ ਹੈ, ਤਾਂ ਜੋ ਕੋਈ ਵੀ ਵੀਆਈਪੀ ਮੂਵਮੈਂਟ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਹੋਵੇ ਤਾਂ ਉਹਨਾਂ ਨੂੰ ਇਸ ਸਰਕਟ ਹਾਊਸ ਦੇ ਵਿੱਚ ਠਹਿਰਾਇਆ ਜਾ ਸਕੇ। ਉਹਨਾਂ ਦੱਸਿਆ ਕਿ ਸਰਕਟ ਹਾਊਸ ਤਕਰੀਬਨ 12.50 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕੀਤਾ ਜਾ ਰਿਹਾ ਅਤੇ ਆਉਣ ਵਾਲੀ ਅਪ੍ਰੈਲ ਮਹੀਨੇ ਦੀ ਤਰੀਕ ਨੂੰ ਇਸ ਸਰਕਟ ਹਾਊਸ ਨੂੰ ਜਿਹੜਾ ਜਨਤਾ ਦੇ ਸਪੁਰਦ ਕਰ ਦਿੱਤਾ ਜਾਵੇਗਾ।
ਬਿਲਕੁਲ, ਅੱਜ ਫਿਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਪਠਾਨਕੋਟ ਜ਼ਿਲ੍ਹਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਜ਼ਿਲ੍ਹੇ ਦੇ ਰੂਪ 'ਚ ਇੱਥੇ ਪ੍ਰਸ਼ਾਸਨ ਕੰਮ ਕਰ ਰਿਹਾ, ਪਰੰਤੂ ਇੱਥੇ ਕੋਈ ਸਰਕਟ ਹਾਊਸ ਨਹੀਂ ਸੀਗਾ। ਸੋ ਕਾਫੀ ਮੁਸ਼ੱਕਤ ਕਰਨੀ ਪੈਂਦੀ ਸੀਗੀ ਜਦੋਂ ਵੀ ਕੋਈ ਵੀਆਈਪੀ ਉੱਪਰੋਂ ਜਾਂ ਉੱਪਰ ਵੀਆਈਪੀ ਆਉਂਦੇ ਸਨ। ਸੋ ਉਹਨਾਂ ਨੂੰ ਕਈ ਵਾਰੀ ਠਹਿਰਾਉਣ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਸਨ, ਸਿਕਿਉਰਿਟੀ ਦੇ ਪੱਖੋਂ ਵੀ, ਹੋਰ ਕਈ ਕਾਰਨਾਂ ਕਰਕੇ ਵੀ। ਸੋ ਅਕਸਰ ਉਹਨਾਂ ਨੂੰ ਫਿਰ ਮਹਿੰਗੇ ਥਾਵਾਂ 'ਤੇ ਲਿਜਾ ਕੇ ਜਿਹੜੇ ਆ ਉਹ ਮੈਂ ਸਮਝਦਾ ਵੀ ਕਾਫੀ ਪੈਸਾ ਵੀ ਲੱਗਦਾ ਸੀਗਾ। ਸੋ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਰਿਕੁਐਸਟ ਕੀਤੀ ਸੀਗੀ ਕਿ ਪਠਾਨਕੋਟ ਜ਼ਿਲ੍ਹੇ ਨੂੰ ਸਰਕਟ ਹਾਊਸ ਦਿੱਤਾ ਜਾਵੇ। ਸੋ ਸਾਨੂੰ ਖੁਸ਼ੀ ਹੈ ਕਿ ਅੱਜ ਮੈਂ ਜਿੱਥੇ ਖੜ੍ਹਾ ਇਹ ਸਰਕਟ ਹਾਊਸ ਇੱਥੇ ਮਤਲਬ ਇਹਦਾ ਕੰਮ ਲੱਗਿਆ ਹੋਇਆ। ਸੋ ਇਹ ਪਹਿਲੋਂ 8 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣਾ ਸੀਗਾ। ਸੋ ਇਹਦੇ ਖਰਚੇ ਨੂੰ ਰਿਵਾਈਜ਼ ਕੀਤਾ ਗਿਆ। ਹੁਣ ਲਗਭਗ 12 12.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਬੜਾ ਸ਼ਾਨਦਾਰ ਸਰਕਟ ਹਾਊਸ ਜਿਹੜਾ ਉਹ ਬਣਨ ਲਈ ਜਾ ਰਿਹਾ, ਜਿਹਦੇ ਅੰਦਰ ਮੈਂ ਸਮਝਦਾ ਕਿ 10 ਕਮਰੇ ਜਿਹੜੇ ਆ ਉਹ ਵੀਆਈਪੀ ਨੇ ਔਰ 2 ਕਮਰੇ ਜਿਹੜੇ ਆ ਉੱਪਰ ਵੀਆਈਪੀ ਨੇ। ਸੋ ਬੜੀਆਂ ਖੂਬਸੂਰਤ ਇਹਦੇ ਅੰਦਰ ਸਹੂਲਤਾਂ ਹੋਣਗੀਆਂ। ਇੱਕ ਵੱਡਾ ਕਾਨਫਰੰਸ ਹਾਲ ਹੋਏਗਾ ਜਿੱਥੇ 150-200 ਵਿਅਕਤੀ ਬਹਿ ਕੇ ਕੋਈ ਕਾਨਫਰੰਸ ਕਰ ਸਕਦੇ ਆ, ਚਰਚਾ ਕਰ ਸਕਦੇ ਆ ਸਵਾਲ ਦੇ ਉੱਤੇ। ਸੋ ਮੈਨੂੰ ਲੱਗਦਾ ਕਿ ਇਹਦੇ ਬਣਨ ਤੋਂ ਬਾਅਦ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਮਿਲੇਗੀ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਪਠਾਨਕੋਟ ਦੇ ਅੰਦਰ ਇਵੈਂਟ ਕਰਨਾ, ਸੋ ਉਹ ਵੀ ਇਹ ਉਪਲਬਧ ਹੋਏਗਾ। ਸੋ ਜਿੱਥੇ ਇੱਕ ਵਧੀਆ ਕਮਰੇ ਹੋਣਗੇ, ਇੱਕ ਸ਼ਾਨਦਾਰ ਕਿਚਨ ਵੀ ਹੋਏਗੀ, ਡਾਈਨਿੰਗ ਹਾਲ ਹੋਏਗਾ। ਸੋ ਇੱਕ ਵੱਡੀ ਪਾਰਕਿੰਗ ਵੀ ਹੈ ਨਾਲ ਇਹਦੇ ਦੋਵੇਂ ਪਾਸੇ। ਸੋ ਲੋਨ ਹੋਏਗਾ ਨਾਲ ਇੱਕ ਸ਼ਾਨਦਾਰ। ਸੋ ਬਸ ਮੈਂ ਉਮੀਦ ਕਰਦਾ ਕਿ ਇਹ ਜਲਦੀ ਬਣ ਕੇ ਤਿਆਰ ਹੋਵੇ। ਅੱਜ ਇਹਦਾ ਥੋੜ੍ਹਾ ਜਿਹਾ ਨਿਰੀਖਣ ਕਰਨ ਲਈ ਆਏ ਸਾਂ। ਸੋ ਚੰਗਾ ਕੰਮ ਵਧੀਆ ਹੋ ਰਿਹਾ, ਅੱਛਾ ਸਟਰਕਚਰ ਜਿਹੜਾ ਉਹ ਇਹਦਾ ਬੇਸ ਬਣਿਆ। ਸੋ ਮੈਨੂੰ ਲੱਗਦਾ ਕਿ ਜਲਦੀ ਵੀ ਇਹ ਜਿਹੜਾ 12 12.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਰਕਟ ਹਾਊਸ ਬਣ ਕੇ ਤਿਆਰ ਹੋਣਾ। ਤੋਂ ਉਮੀਦ ਕਰਦੇ ਹਾਂ ਕਿ ਜਲਦੀ ਤਿਆਰ ਹੋਵੇ ਔਰ ਇੱਕ ਵਧੀਆ ਸੁਗਾਤ ਨਵੇਂ ਸਾਲ ਦੇ ਅੰਦਰ ਪਠਾਨਕੋਟ ਦੇ ਲੋਕਾਂ ਨੂੰ ਮਿਲੇ।
ਸਰ, ਕਦੋਂ ਤੱਕ ਇਹ ਜਿਹੜਾ ਤਿਆਰ ਹੋ ਕੇ ਤੇ ਜਨਰਲ ਸਪੁਰਦ ਕਰਤਾ ਜਾਏਗਾ?
ਮੈਨੂੰ ਲੱਗਦਾ ਹੈ ਮਾਰਚ ਅਪ੍ਰੈਲ ਦੇ ਵਿੱਚ ਵਿੱਚ ਇਹਨੂੰ ਕੰਪਲੀਟ ਕਰਾਂਗੇ।
ਅੱਜ ਅਸੀਂ ਹਦਾਇਤ ਵੀ ਕੀਤੀ ਇਸ ਗੱਲ ਦੀ ਵੀ ਇਹਨੂੰ ਬਿਨਾਂ ਕੋਈ ਟਾਈਮ ਗਵਾਏ ਇਹਨੂੰ ਰੈਗੂਲਰ ਕੰਮ ਜਿੱਦਾਂ ਚੱਲ ਰਿਹਾ, ਇਹਨੂੰ ਹੋਰ ਤੇਜ਼ ਕੀਤਾ ਜਾਵੇ ਤੇ ਜਲਦੀ ਵਾਸਤੇ ਪਠਾਨਕੋਟ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ।
ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੀ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਅੰਮ੍ਰਿਤਸਰ ਦਿਹਾਤੀ ਅਧੀਨ ਆਉਂਦੇ ਥਾਣਾ ਅਜਨਾਲਾ ਦੀ ਪੁਲਿਸ ਨੇ ਚੈਕਿੰਗ ਦੇ ਦੌਰਾਨ ਇੱਕ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਉੱਤੇ ਰੋਕਿਆ ਅਤੇ ਗੱਡੀ ਦੇ ਵਿੱਚ ਸਵਾਰ ਨੌਜਵਾਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੱਡੀ ਚਾਲਕ ਦੇ ਪਿੱਛੇ ਬੈਠਾ ਇੱਕ ਨੌਜਵਾਨ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਰਿਹਾ। ਪਰ ਗੱਡੀ ਦੇ ਵਿੱਚ ਹੋਰ ਸਵਾਰ ਨੌਜਵਾਨਾਂ ਨੂੰ 5 ਕਿਲੋ ਹੈਰੋਇਨ ਅਤੇ ਇੱਕ 32 ਬੋਰ ਰਿਵਾਲਵਰ ਦੇ ਨਾਲ 5 ਜਿੰਦਾ ਰੌਂਦ ਸਮੇਤ ਕਾਬੂ ਕੀਤਾ ਗਿਆ ਹੈ। ਐਸਪੀਡੀ ਹਰਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਇਸ ਗੈਰ ਕਾਨੂੰਨੀ ਵਪਾਰ ਦੇ ਵਿੱਚ ਸ਼ਾਮਲ ਵਿਆਪਕ ਨੈਟਵਰਕ ਦਾ ਪਰਦਾਫਾਸ਼ ਕਰਨ ਦੇ ਲਈ ਫਾਰਵਰਡ ਅਤੇ ਬੈਕਵਰਡ ਲਿੰਕਾਂ ਨੂੰ ਵੀ ਚੰਗੀ ਤਰ੍ਹਾਂ ਖੰਗਾਲਿਆ ਜਾ ਰਿਹਾ ਹੈ। ਜੇਕਰ ਕਿਸੇ ਹੋਰ ਦੇ ਵੀ ਇਸ ਮਾਮਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਸ ਦੇ ਖਿਲਾਫ ਵੀ ਵੱਡੀ ਕਾਰਵਾਈ ਕੀਤੀ ਜਾਵੇਗੀ।
ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਚਰਨਜੀਤ ਸਿੰਘ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਡੀਐਸਪੀ ਅਜਨਾਲਾ ਦੀ ਰਹਿਨੁਮਾਈ ਥੱਲੇ ਜਿਹੜਾ ਹੈਗਾ ਇੰਸਪੈਕਟਰ ਸਤਪਾਲ ਐਸਐਚਓ ਅਜਨਾਲਾ ਨੇ ਜਿਹੜੇ ਹੈਗੇ ਆ ਤਿੰਨ ਬੰਦਿਆਂ ਜਿਹੜੇ ਹੈਗੇ ਆ ਇਹ ਫੜੇ ਆ ਔਰ ਇਹਨਾਂ ਕੋਲੋਂ ਜਿਹੜੀ ਆ 5 ਕਿਲੋ ਹੈਰੋਇਨ ਤੇ ਇੱਕ 32 ਬੋਰ ਦਾ ਰਿਵਾਲਵਰ ਤੇ 5 ਜਿੰਦਾ ਰੌਂਦ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਆ ਜੀ। ਤੇ ਇਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਇਹ ਤਿੰਨ ਬੰਦੇ ਹੈਗੇ ਆ, ਪਹਿਲਾ ਬੰਦਾ ਹੈਗਾ ਮੱਖਣ ਸਿੰਘ ਪੁੱਤਰ ਦਇਆ ਸਿੰਘ ਵਾਸੀ ਭੂਰਾ, ਇਹ ਖੇਮਕਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ। ਦੂਜਾ ਹੈਗਾ ਸੱਜਣ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਕਿੱਲੀ ਨੌ ਆਬਾਦ, ਇਹ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਜੀ ਇਹ। ਤੀਜਾ ਬੰਦਾ ਹੈਗਾ ਵਿਲੀਅਮ ਪੁੱਤਰ ਮੱਦੀ ਮਸੀਹ ਵਾਸੀ ਜੌੜੀਆਂ ਖੁਰਦ, ਇਹ ਡੇਰੇ ਬਾਬੇ ਨਾਨਕ ਦਾ ਰਹਿਣ ਵਾਲਾ ਜੀ ਇਹ। ਇਹ ਬੰਦੇ ਜਿਹੜੇ ਇਹਨਾਂ ਕੋਲੋਂ ਅਸੀਂ ਇੱਕ ਕਾਰ ਤੇ 5 ਕਿਲੋ ਹੈਰੋਇਨ ਤੇ ਇੱਕ 32 ਬੋਰ ਦਾ ਜਿਹੜਾ ਹੈਗਾ ਰਿਵਾਲਵਰ ਤੇ 5 ਜਿੰਦਾ ਰੌਂਦ ਜਿਹੜੇ ਹੈਗੇ ਬਰਾਮਦ ਕੀਤੇ ਆ, ਜਿਹੜਾ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਆ, ਜੋ ਇੱਕ ਸਰਕਾਰ ਵੱਲੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਸੀਗੀ, ਉਹਦੇ ਵਿੱਚ ਸਾਨੂੰ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ।
ਡਿਲੀਵਰੀ ਕਿੱਥੇ ਕਰਨ ਜਾ ਰਹੇ, ਡਿਲੀਵਰੀ ਕਰਨ ਜਾ ਰਹੇ ਸੀ ਜਾਂ ਕਿੱਥੇ ਜਾ ਰਹੇ ਸੀ?
ਇਹਦੇ ਵਿੱਚ ਇਹ ਹੁਣ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ 'ਚ ਆਇਆ ਹੈਗਾ, ਇਹ ਜਿਹੜੇ ਤਿੰਨੇ ਬੰਦੇ ਹੈਗੇ ਆ ਇਹ ਬਾਹਰਲੇ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੈ ਅਸੀਂ ਚੈੱਕ ਕੀਤਾ ਹੈਗਾ, ਇਹਨਾਂ 'ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਆ ਤੇ ਇਹ ਹੀਰੋਇਨ ਜਿਹੜੀ ਕਿਹਦੇ ਕੋਲੋਂ ਲਈ ਆ ਤੇ ਕਿਹਨੂੰ ਦੇਣ ਜਾਣਾ ਸੀਗਾ। ਇਹ ਸਾਰਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੋ ਚੱਲ ਰਿਹਾ ਜੀ।
ਅਜਨਾਲਾ ਏਰੀਆ ਬਾਰਡਰ ਦੇ ਬਿਲਕੁਲ ਨਾਲ ਲੱਗਦਾ ਕਿ ਉੱਥੋਂ ਪਾਕਿਸਤਾਨ ਤੋਂ ਲੈ ਕੇ ਆ ਸਕਦੇ ਆ, ਕਿਉਂਕਿ ਡਰੋਨ ਦੇ ਜ਼ਰੀਏ ਅਕਸਰ ਹੀ ਜਿਹੜਾ ਵਾ ਉੱਥੋਂ ਹੈਰੋਇਨ ਭੇਜੀ ਜਾਂਦੀ।
ਬਿਲਕੁਲ ਜੀ, ਬਿਲਕੁਲ। ਜਿਹੜੀ ਇਹ ਹੀਰੋਇਨ ਜਿਹੜੀ ਹੈਗੀ ਆ ਇਹ ਅਜਨਾਲਾ ਬਾਰਡਰ 'ਤੇ ਲੱਗਦਾ ਹੈਗਾ ਤੇ ਇਹ ਬਾਰਡਰ ਪਾਰੋਂ ਹੀ ਹੀਰੋਇਨ ਆਈ ਹੈਗੀ ਆ, ਜੋ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਆਇਆ ਹੈਗਾ ਜੀ।
ਤੇ ਖਾਸ ਕਰਕੇ ਜਿਹੜਾ ਵਿਅਕਤੀ ਭੱਜਾ ਉਹ ਕੌਣ ਹੈ ਜੀ?
ਉਹ ਜਿਹੜਾ ਹੈਗਾ ਉਹਦਾ ਕੀ ਨਾਮ?
Harpal Singh, Harpal Singh son of Surinder Singh.
Harpal Singh ਤੇ ਸੁਰਿੰਦਰ ਸਿੰਘ ਜਿਹੜੇ ਹੈਗੇ ਆ ਇਹ ਚਾਚੇ ਆਪਸ 'ਚ ਭਰਾ ਨੇ ਜੀ ਇਹ।
Harpal Singh ਤੇ ਗੁਰਸੇਵਕ ਸਿੰਘ।
ਇਹ ਜਿਹੜੇ ਦੋਨੋਂ ਭਰਾ ਹੈਗੇ ਆ, ਇਹ ਚਾਚੇ ਤਾਏ ਦੇ ਪੁੱਤ ਨੇ ਆਪਸ ਦੇ ਵਿੱਚ, ਤੇ ਇਹ ਦੋ ਜਿਹੜੇ ਆ, ਇਹ ਮੌਕੇ ਤੋਂ ਫਰਾਰ ਹੋ ਗਏ ਕਿਉਂਕਿ ਰਾਤ
ਕਲਸੀ ਪਿੰਡ ਇਹਨਾਂ ਦਾ।
ਮੋਬਾਈਲ ਫੋਨ ਮਿਲੇ ਆ ਸਰ?
ਦਾ ਟਾਈਮ ਸੀਗਾ।
ਉਧਰ ਕਾਦੀਆਂ ਪੁਲਿਸ ਦੇ ਵੱਲੋਂ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੀ ਰਹਿਨੁਮਾਈ ਥਾਣਾ ਕਾਦੀਆਂ ਦੇ ਐਸਐਚਓ ਪਲਵਿੰਦਰ ਸਿੰਘ ਅਤੇ ਡੀਐਸਪੀ ਸ਼੍ਰੀ ਹਰਕ੍ਰਿਸ਼ਨ ਸਿੰਘ ਦੇ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਐਸਐਸਪੀ ਸੁਹੇਲ ਮੀਰ ਅਤੇ ਆਈਪੀਐਸ ਪੁੱਜੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਮੀਤ ਸਿੰਘ ਅਤੇ ਦਰਸ਼ਨ ਸਿੰਘ ਨੇ ਵੀ ਇਸ ਵਿੱਚ ਸ਼ਮੂਲੀਅਤ ਕੀਤੀ। ਗੁਰਮੀਤ ਸਿੰਘ ਨੇ ਦਾਅਵਾ ਕੀਤਾ ਹੈ ਕਿ ਇੱਕ ਗੁਮਨਾਮ ਚਿੱਠੀ ਦੇ ਵਿੱਚ ਇਲਾਕੇ ਦੇ ਨਸ਼ਾ ਤਸਕਰਾਂ ਦੇ ਨਾਮ ਉਜਾਗਰ ਕੀਤੇ ਗਏ ਸੀ, ਜੋ ਉਹ ਐਸਐਸਪੀ ਤੱਕ ਪਹੁੰਚਾ ਦਿੱਤੇ ਗਏ ਨੇ। ਇਸ ਮੌਕੇ ਤੇ ਐਸਐਸਪੀ ਸੁਹੇਲ ਕਾਸਿਮ ਨੇ ਕਿਹਾ ਹੈ ਕਿ ਪੁਲਿਸ ਅਤੇ ਲੋਕਾਂ ਦੇ ਵਿੱਚ ਤਾਲਮੇਲ ਕਾਇਮ ਰੱਖਣ ਦੇ ਲਈ ਪੁਲਿਸ ਪਬਲਿਕ ਮੀਟਿੰਗ ਕਰਵਾਈ ਗਈ ਹੈ। ਉਹਨਾਂ ਨੇ ਕਿਹਾ ਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਪੁਲਿਸ ਕਾਫੀ ਸਖਤ ਹੈ ਅਤੇ ਕੋਈ ਵੀ ਨਸ਼ਾ ਵੇਚਣ ਵਾਲੇ ਦੀ ਸੂਚਨਾ ਗੁਪਤ ਤੌਰ ਤੇ WhatsApp number ਦੇ ਉੱਤੇ ਵੀ ਦੇ ਸਕਦਾ ਹੈ।
ਨਸ਼ਾ ਇਸ ਤੋਂ ਪਹਿਲਾਂ ਬਹੁਤ ਚੱਲ ਰਿਹਾ ਸੀਗਾ ਤੇ ਜਦੋਂ ਦਾ ਐਸਐਚਓ ਆਇਆ, ਇਹਨੇ ਕਾਫੀ ਠੱਲ ਵੀ ਪਾਈ ਆ, ਪਰ ਨਸ਼ੇ ਦੇ ਵਿੱਚ ਇੱਕ ਚਿੱਠੀ ਪਿਛਲੇ ਸਮੇਂ ਵਿੱਚ ਕੋਈ ਕਰੀਬ ਇੱਕ ਸਾਲ ਸਵਾ ਸਾਲ ਪਹਿਲਾਂ ਇਸ ਘਰ ਕਾਦੀਆਂ ਦੇ ਵਿੱਚ ਘੁੰਮੀ ਹੈ। ਕਿਸੇ ਨੇ ਇਨਫੋਰਮੇਸ਼ਨ ਸਰਕਾਰ ਤੱਕ ਪਹੁੰਚਾਈ ਆ, ਪੁਲਿਸ ਕੋਲ ਪਹੁੰਚਾਈ ਆ, ਉਹਦੇ ਵਿੱਚ ਨਾਂ ਲਿਖੇ ਹੋਏ ਆ। ਉਹ ਨਾਂ ਜੇ ਉਹਨਾਂ ਦੀ ਉਹ ਪੜਤਾਲ ਨਹੀਂ ਹੋਈ, ਜੇ ਉਹਨਾਂ ਦੀ ਉਹ ਪੜਤਾਲ ਹੋ ਜਾਵੇ ਤੇ ਉਹ ਜਿੰਨੇ ਵੀ ਕਾਦੀਆਂ ਵਿੱਚ ਵੱਡੇ ਵੱਡੇ ਤਸਕਰ ਬੈਠੇ ਆ, ਉਹ ਪੜਤਾਲ ਤੋਂ ਬਾਅਦ ਉਹ ਘੇਰੇ ਵਿੱਚ ਆ ਸਕਦੇ ਆ ਤੇ ਉਹ ਨਸ਼ਾ ਖਤਮ ਕੀਤਾ ਜਾ ਸਕਦਾ। ਐਸਐਸਪੀ ਸਾਹਿਬ ਨੂੰ ਮਿਲ ਕੇ ਉਹ ਸਾਰਾ ਉਹ ਡਾਕੂਮੈਂਟ ਮੈਂ ਦੁਬਾਰਾ ਉਹਦੀ ਪੜਤਾਲ ਜਿਹੜੀ ਹੈ ਨਾ ਉਹ ਕਰਵਾਉਂਗਾ। ਸਾਰੇ ਬੰਦੇ ਇਹਦੇ ਚਿੱਠੀ ਵਿੱਚ ਲਿਖਿਆ ਹੋਇਆ, ਉਹ 200% ਉਹ ਠੀਕ ਹੈ। ਚਿੱਠੀ ਜਿਹਨੇ ਵੀ ਲਿਖਿਆ ਬੇਨਾਮੀ ਚਿੱਠੀ ਆ, ਪਰ ਉਹਨੇ ਜੋ ਲਿਖਿਆ ਉਹ ਬਿਲਕੁਲ ਸੱਚ ਹੈ।
ਮੈਂ ਪੰਜਾਬ ਦੇ ਮੁੱਦੇ ਤੇ, ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ ਸੀ ਕਿ ਜੇਕਰ ਸਾਡੀਆਂ ਦੂਜੀਆਂ ਸਟੇਟਾਂ ਜਿਹੜੀਆਂ ਵਾ, ਉਹਦੇ ਵਿੱਚ ਡੋਡੇ ਬੀਜ ਸਕਦੀਆਂ, ਭੁੱਕੀ ਉੱਥੋਂ ਆਉਂਦੀ ਆ, ਫੀਮ ਉੱਥੋਂ ਆਉਂਦੀ ਆ, ਚਰਸ ਉੱਥੋਂ ਬਣ ਕੇ ਆਉਂਦੀ ਆ, ਤੇ ਜੇਕਰ ਪੰਜਾਬ ਨੂੰ ਥੋੜ੍ਹੀ ਜਿਹੀ ਖੁੱਲ੍ਹ ਦੇ ਦਿੱਤੀ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਤੇ ਇੱਥੇ ਬੀਜਣ ਦੇ ਨਾਲੇ ਉਹ ਕੁਦਰਤੀ ਚੀਜ਼ ਹੁੰਦੀ ਆ ਜਿਹੜੀ ਪਿਓਰ ਹੁੰਦੀ ਆ, ਉਹਦੇ ਨਾਲ ਨੁਕਸਾਨ ਨਹੀਂ ਕਰਦੀ, ਉਹ ਜਾਨ ਬਚ ਸਕਦੀ ਆ।
ਨੁਕਸਾਨ ਨਹੀਂ ਕਰਦੀ।
ਕਿਉਂਕਿ ਪਹਿਲਾਂ ਮੈਡੀਸਨ ਦੇ ਵਿੱਚ ਇਹ ਖੁਰਾਕਾਂ ਦੇ ਵਿੱਚ ਪੈਂਦੀ ਸੀ ਦਵਾਈ, ਮੈਡੀਸਨ ਦੇ ਫੀਮ ਪੈਂਦੀ ਸੀ, ਹੋਰ ਇਹੋ ਜਿਹੀਆਂ ਕੁਦਰਤੀ ਬਣਾਈਆਂ ਹੋਈਆਂ ਰੱਬ ਨੇ ਚੀਜ਼ਾਂ ਵਿੱਚ ਪਾਈਆਂ ਜਾਂਦੀਆਂ ਸੀ। ਪਰ ਹੁਣ ਤੇ ਮਤਲਬ ਬੇੜਾ ਗਰਕ ਹੋ ਗਿਆ। ਤੇ ਆਉਣ ਵਾਲੇ ਸਮੇਂ 'ਚ ਅਸੀਂ ਬਚਾਂਗੇ ਕਿੱਦਾਂ, ਸਾਡੇ ਬੱਚੇ ਕਿੱਦਾਂ ਬਚਣਗੇ?
ਹੁਣ ਜਿਹੜਾ ਸੈਮੀਨਾਰ।
ਇਹਦੇ ਮਰ ਮੁਰ ਜਾਣੇ ਸਾਰੇ ਹੀ। ਉਹਦੇ ਵਿੱਚ ਵੇਖੋ, ਅਸੀਂ ਤੇ ਇੱਕੋ ਗੱਲ ਪਹਿਲਾਂ ਵੀ ਕਹੀ ਆ ਵੀ ਜੇਕਰ ਪੁਲਿਸ ਵੀ, ਸਮਾਜ ਸੇਵੀ ਸੰਸਥਾਵਾਂ ਵੀ, ਇੱਥੇ ਦੀ ਪਬਲਿਕ ਵੀ, ਇੱਥੇ ਦੀਆਂ ਪੰਚਾਇਤਾਂ ਵੀ, ਪਲੱਸ ਸਰਕਾਰ ਵੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਕਹੇ ਵੀ ਜੇਕਰ ਇਹ ਗੱਲ ਕਰੇ ਵੀ ਇਹਨੂੰ ਮੁਕਾਉਣਾ ਵਾ ਤੇ ਮੁਕਾ ਸਕਦੇ, ਪਰ ਤਾਂ ਨਹੀਂ ਸਕਦਾ।
ਰਲ ਕੇ ਰਲ ਕੇ ਉਹ ਕੰਮ
ਤਾਂ ਅੱਜ ਪੰਜਾਬ ਪੁਲਿਸ ਦਾ ਜਿਹੜਾ ਸੰਪਰਕ ਉਪਰਾਲਾ ਹੈ, ਉਸੀ ਤਹਿਤ ਅੱਜ ਮੈਂ ਇੱਥੇ ਆਪਣੀ ਟੀਮ ਦੇ ਨਾਲ ਕਾਦੀਆਂ ਜਿਹੜਾ ਕਸਬਾ ਹੈ, ਇੱਥੇ ਆਏ ਸੀਗੇ। ਤਾਂ ਇਹ ਸਾਡਾ ਸਿਲਸਿਲਾ ਚੱਲਦਾ ਪਿਆ। ਪਿੱਛੇ ਅਸੀਂ ਬਟਾਲੇ ਵੀ ਮੀਟਿੰਗ ਕੀਤੀ ਸੀਗੀ। ਤਾਂ ਇਹਦਾ ਮਕਸਦ ਬੇਸਿਕਲੀ ਇਹੀ ਹੈ ਕਿ ਲੋਕਾਂ ਦੇ ਨਾਲ ਜਿਹੜਾ ਮੇਲ ਮਿਲਾਪ ਪੁਲਿਸ ਦਾ ਚੰਗਾ ਹੋਵੇ। ਇਸ ਤੋਂ ਇਲਾਵਾ ਇੱਥੇ ਤੁਸੀਂ ਦੇਖ ਰਹੇ ਸੀਗੇ ਕਿ ਅਸੀਂ ਲੋਕਾਂ ਦੇ ਕੁਝ ਫੀਡਬੈਕ, ਕੁਝ ਸੁਜੈਸ਼ਨਸ ਵੀ ਲੈ ਲਏ ਹੈਗੇ ਨੇ। ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਲੋਕਾਂ ਵੱਲੋਂ ਜਿਹੜਾ ਪੋਜ਼ਿਟਿਵ ਸੁਝਾਅ ਸਾਡੇ ਕੋਲ ਆ ਜਾਂਦਾ ਹੈ, ਉਹਨੂੰ ਅਸੀਂ ਆਪਣੀ ਵਰਕਿੰਗ ਦੇ ਵਿੱਚ ਇਨਕਾਰਪੋਰੇਟ ਕਰੀਏ। ਤਾਂ ਨਾਲ ਦੇ ਨਾਲ ਇਹ ਇੱਕ ਅਵੇਅਰਨੈਸ ਕੈਂਪੇਨ ਵੀ ਸੀਗੀ। ਤਾਂ ਇਹਦੇ ਵਿੱਚ ਸਾਡੇ ਵੱਲੋਂ ਇਹ ਕੋਸ਼ਿਸ਼ ਸੀਗੀ ਕਿ ਜਿਸ ਤਰ੍ਹਾਂ ਇੱਕ ਸੇਫ ਪੰਜਾਬ ਕਰਕੇ ਇੱਕ ਪਲੇਟਫਾਰਮ ਹੈ ਪੰਜਾਬ ਪੁਲਿਸ ਦਾ, ਤਾਂ ਉਹਦੇ ਵਿੱਚ ਨਸ਼ਿਆਂ ਵਿਰੋਧੀ ਕੋਈ ਇਨਫੋਰਮੇਸ਼ਨ ਲੋਕਾਂ ਦੇ ਕੋਲ ਹੁੰਦੀ ਹੈ ਤਾਂ ਉਹ ਉਹਦੇ ਵਿੱਚ ਬੇਝਿਜਕ ਉਹ ਸ਼ੇਅਰ ਕਰ ਸਕਦੇ ਹੈ। ਉਹਦਾ ਨੰਬਰ ਵੀ ਮੈਂ ਸ਼ੇਅਰ ਕਰ ਲਿਆ। ਤਾਂ ਅਪਾਰਟ ਫਰੋਮ that ਕੋਈ ਪੁਲਿਸਿੰਗ ਰਿਲੇਟਡ ਕੋਈ ਇਸ਼ੂ ਹੁੰਦਾ ਹੈ ਲੋਕਾਂ ਦਾ, ਜਿਵੇਂ ਟ੍ਰੈਫਿਕ ਹੋ ਗਿਆ ਜਾਂ ਸਿਕਿਉਰਿਟੀ ਪੱਖੋਂ ਵੀ ਕੋਈ ਇਸ਼ੂ ਹੁੰਦਾ ਹੈ, ਤਾਂ ਸਾਰਿਆਂ ਨੂੰ ਅਸੀਂ ਦਾਵਤ ਦਿੱਤੀ ਕਿ ਕਿਸੇ ਦਾ ਕੋਈ ਇਸ਼ੂ ਹੋ ਜਾਂਦਾ ਹੈ ਤਾਂ ਪੁਲਿਸ ਉਹਨਾਂ ਦੇ ਨਾਲ ਖੜ੍ਹ ਜਾਊ।
ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹਿੰਦ ਦੀ ਚਾਦਰ ਪਾਤਸ਼ਾਹੀ ਨੌਵੀਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਮੌਕੇ ਸਮਾਪਤੀ ਦੀ ਅਰਦਾਸ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਗ੍ਰੰਥੀ ਭਾਈ ਨਿਰਮਲ ਸਿੰਘ ਦੇ ਵੱਲੋਂ ਕੀਤੀ ਗਈ ਅਤੇ ਉਪਰੰਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜੂਨੀਅਰ ਮੀਤ ਪ੍ਰਧਾਨ ਨੇ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦਿਆਂ ਕਿਹਾ ਕਿ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਦੀ ਰੱਖਿਆ ਦੇ ਲਈ ਹੱਕ ਸੱਚ ਦੇ ਉੱਤੇ ਪਹਿਰਾ ਦਿੰਦਿਆਂ ਅਧਰਮ ਅਤੇ ਅਨਿਆਂ ਦੇ ਖਾਤਮੇ ਦੇ ਲਈ ਆਪਾ ਵਾਰ ਦਿੱਤਾ। ਮਾਨਵੀ ਹੱਕਾਂ ਅਤੇ ਵਿਸ਼ਵਾਸ ਦੀ ਸੁਤੰਤਰਤਾ ਦੇ ਲਈ ਗੁਰੂ ਜੀ ਦੀ ਸ਼ਹਾਦਤ ਸਮੁੱਚੇ ਸੰਸਾਰ ਦੇ ਲਈ ਰਾਹ ਦਸੇਰਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੇ ਰੱਖਿਅਕ, ਮਨੁੱਖੀ ਹੱਕਾਂ ਦੇ ਲੰਬਰਦਾਰ, ਹਰ ਇਨਸਾਨ ਨੂੰ ਜਿਊਣ ਦਾ ਹੱਕ ਦਿਵਾਉਣ ਵਾਲੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ। ਗੁਰੂ ਕੇ ਅਨੰਨ ਪਿਆਰੇ ਸਿੱਖ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਸ਼ਹੀਦ ਹੁੰਦੇ ਆ ਔਰ ਧਰਮ ਦੀ ਦੁਨੀਆ ਵਿੱਚ, ਸੰਸਾਰ ਦੇ ਇਤਿਹਾਸ ਵਿੱਚ ਨਵੀਆਂ ਪੈੜਾਂ ਪੈਂਦੀਆਂ ਕਿ ਦੂਸਰਿਆਂ ਦੇ ਹੱਕਾਂ ਵਾਸਤੇ ਆਪਣੀ ਜ਼ਿੰਦਗੀ ਨੂੰ ਕਿਵੇਂ ਕੁਰਬਾਨ ਕਰਨਾ, ਉਹ ਤਾਂ ਕਿ ਸਾਰੀ ਮਨੁੱਖਤਾ ਨੂੰ ਜਿਊਣ ਦਾ ਹੱਕ, ਉਹਦੇ ਧਾਰਮਿਕ ਰਸਮਾਂ ਦਾ ਹੱਕ ਮਿਲ ਸਕੇ। ਸੋ ਗੁਰੂ ਸਾਹਿਬ ਜੀ ਦੀ ਸ਼ਹਾਦਤ ਦਿੱਲੀ ਦੇ ਚਾਂਦਨੀ ਚੌਂਕ ਦੇ ਅੰਦਰ ਇੱਕ ਮੀਲ ਪੱਥਰ ਕਾਇਮ ਕਰਦੀ ਹੈ, ਸਦਾ ਹੀ ਸਿੱਖ ਪੰਥ ਨੂੰ ਉਤਸ਼ਾਹਤ ਕਰਦੀ ਹੈ ਅਮਲੀ ਰੂਪ ਦੇਣ ਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਾਰੀ ਮਾਨਵਤਾ ਦੇ ਭਲੇ ਵਾਸਤੇ ਸਦਾ ਤਤਪਰ ਰਹਿਣ ਲਈ ਉਤਸ਼ਾਹਤ ਕਰਦੀ ਹੈ। ਬਹੁਤ ਵੱਡੀ ਪ੍ਰੇਰਨਾ ਔਰ ਖਾਸ ਕਰਕੇ ਭਾਰਤ ਵਰਸ਼ ਨੂੰ ਸਦਾ ਹੀ ਅਹਿਸਾਨਮੰਦ ਹੋਣਾ ਚਾਹੀਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਜਿਸ ਗੁਰੂ ਤੇਗ ਬਹਾਦਰ ਪਾਤਸ਼ਾਹ ਸਦਕਾ ਅੱਜ ਇਸ ਦੇਸ਼ ਦੀ ਹੋਂਦ ਹੈ, ਹਸਤੀ ਹੈ ਤੇ ਮਨੁੱਖਤਾ ਨੂੰ ਜਿਉਂਦੇ ਰਹਿਣ ਲਈ ਬਲ ਮਿਲਦਾ। ਸੋ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਬਾਰੰਬਾਰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੈਨੇਜਮੈਂਟ ਵੱਲੋਂ ਅਖੰਡ ਪਾਠ ਸਾਹਿਬ ਪਰਸੋਂ ਰੋਜ਼ ਤੋਂ ਆਰੰਭ ਕੀਤੇ ਗਏ ਸੀਗੇ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜਾ ਇਹ ਅਖੰਡ ਪਾਠ ਸਾਹਿਬ ਅੱਜ ਕਰਵਾਏ ਗਏ ਸੀਗੇ ਔਰ ਸਮੁੱਚੀਆਂ ਸੰਗਤਾਂ ਅੱਜ ਜਿੱਥੇ ਨਤਮਸਤਕ ਹੋ ਰਹੀਆਂ ਨੇ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਯਾਦ ਕਰ ਰਹੀਆਂ ਨੇ ਔਰ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰ ਰਹੀਆਂ ਨੇ। ਔਰ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਆਪਣੇ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੇ ਉਹਨਾਂ ਨੂੰ ਯਾਦ ਕਰੀਏ ਔਰ ਗੁਰੂ ਦੇ ਸਿੰਘ ਸਜ ਕੇ ਅੰਮ੍ਰਿਤਪਾਨ ਕਰਕੇ ਗੁਰੂ ਦੇ ਸਿੰਘ ਸਜੀਏ, ਤਾਂ ਕਿ ਆਪਾਂ ਜਿਹੜੀਆਂ ਸਿੱਖੀ ਨੂੰ ਬੁਲੰਦ ਕਰਕੇ ਹੋਰ ਉੱਚਾ ਚੁੱਕੀਏ, ਤਾਂ ਕਿ ਜਿਹੜੇ ਅੱਜ ਲੋਕ ਸਿੱਖੀ ਦੇ ਖਿਲਾਫ ਤੁਰੇ ਫਿਰਦੇ ਨੇ ਉਹਨਾਂ ਨੂੰ ਸਬਕ ਸਿਖਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਖਬਰਾਂ ਦਾ ਦੌਰ ਲਗਾਤਾਰ ਜਾਰੀ ਹੈ, ਤੁਸੀਂ ਬਣੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।